ਅਕਾਲ ਜੀ।
ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਬਿਆਨ ਸਿੰਘ, ਇੱਕ ਮਹੀਨਾ ਪਹਿਲਾਂ ਆਪਾਂ ਇੱਕ ਵੀਡੀਓ ਕਰੀ ਸੀ ਤੇ ਤੁਸੀਂ ਉਹਦੇ ਵਿੱਚ ਦੱਸਿਆ ਸੀ ਕਿ ਗੁਰੂ ਘਰ ਦੇ ਵਿੱਚ ਵਧੀਆ ਪ੍ਰਬੰਧ ਨਹੀਂ, ਮੁਲਾਜ਼ਮਾਂ ਨੂੰ ਤਨਖਾਹਾਂ ਨਹੀਂ ਦਿੱਤੀਆਂ ਜਾ ਰਹੀਆਂ, ਗੁਰੂ ਘਰ ਦਾ ਜੋ ਲੰਗਰ ਹੈ ਉਹਦੇ ਵਿੱਚ ਖੰਡ, ਚਾਹ ਪੱਤੀ, ਗੈਸ ਤੱਕ ਵੀ ਹੈ ਨਹੀਂਗਾ। ਅੱਜ ਜਿਹੜੇ ਮੁਲਾਜ਼ਮ ਹੈ, ਗੋਲਕ ਦੀ ਗਿਣਤੀ ਵੀ ਹੋਈ ਹੈ ਤੇ ਜਿਹੜੀ ਪੈਲੀ ਦੀ ਇਹ ਬੋਲੀ ਵੀ ਹੋਣੀ ਹੈ। ਅੱਜ ਤੁਸੀਂ ਇਕੱਠ ਕਰਿਆ ਤੇ ਕੀ ਸਵਾਲ ਜਵਾਬ ਕਰੋਗੇ ਉਹਨਾਂ ਨੂੰ ਤੁਸੀਂ?
ਸਾਡਾ ਸਭ ਤੋਂ ਪਹਿਲਾਂ ਤਾਂ ਜੀ ਅਸੀਂ ਧੰਨਵਾਦ ਕਰਦੇ ਹਾਂ ਮੀਡੀਆ ਵਾਲੇ ਸਾਡੇ ਭਰਾ ਜਿਹੜੇ ਆ। ਤਾਂ ਸਾਡਾ ਜਿਹੜਾ ਮੇਨ ਮਕਸਦ ਹੈ ਵੀ ਆਪਾਂ ਪਿਛਲੀ ਵੀਡੀਓ ਕੀਤੀ ਸੀਗੀ 2 ਤਰੀਕ ਨੂੰ, 2 ਜਨਵਰੀ 2026 ਨੂੰ। ਤਕਰੀਬਨ 1 ਮਹੀਨਾ 4-5 ਦਿਨ ਹੋ ਗਏ ਹੈ। ਤਾਂ ਜਿਹੜਾ ਬਿਜਲੀ ਦੀ ਫਿਟਿੰਗ ਆਪਾਂ ਦੇਖੀ ਹੈ ਵੀ ਤਾਰਾਂ ਦੇ ਜਾਲ ਪਾਏ ਹੋਏ ਆ, ਇੱਕ ਮਹੀਨੇ 'ਚ ਕੋਈ ਸੁਧਾਰ ਨਹੀਂ ਹੋਇਆ। ਫਿਰ ਇਹਨਾਂ ਦਾ ਕੋਈ ਵੀ ਜਿਹੜਾ ਹਾਈ ਲੈਵਲ ਦਾ ਮੋਹਤਬਰ ਐਸਜੀਪੀਸੀ ਦਾ ਜਾਂ ਕੋਈ ਜਿਹੜੇ ਮੈਨੇਜਰ ਹੈ, ਉਹਨਾਂ ਨੇ ਕੋਈ ਸਾਡੇ ਨਾਲ ਰਾਬਤਾ ਨਹੀਂ ਕੀਤਾ ਜਾਂ ਪਛਤਾਵਾ ਹੁੰਦਾ ਕੋਈ। ਤਾਂ ਉਸ ਤੋਂ ਬਾਅਦ ਜਿਹੜਾ ਅੱਜ ਇਹਨਾਂ ਨੇ ਫੇਰ ਗੋਲਕ ਵੀ ਖੋਲ੍ਹੀ ਹੈ ਤੇ ਅੱਜ ਜ਼ਮੀਨ ਦੀ ਬੋਲੀ ਵੀ ਹੋ ਰਹੀ ਹੈ। ਸਾਡਾ ਇੱਥੇ ਸਭ ਤੋਂ ਪਹਿਲਾਂ ਤਾਂ ਮਕਸਦ ਹੈ ਜਿਹੜਾ ਇਕੱਠੇ ਹੋਣ ਦਾ ਵੀ ਅਸੀਂ ਪਿੰਡ ਨੂੰ ਵੀ ਬੇਨਤੀ ਕਰਦੇ ਹਾਂ ਵੀ ਜ਼ਮੀਨ ਦੀ ਜਿਹੜੀ ਬੋਲੀ ਉਹ ਰੋਕੀ ਜਾਵੇ, ਤਾਂ ਕਿ ਇਹਨਾਂ ਨੂੰ ਪੁੱਛਿਆ ਜਾਵੇ ਵੀ ਜਿਹੜਾ ਪਹਿਲਾਂ ਪੈਸਾ ਹੈ, 20 ਲੱਖ ਦੇ ਕਰੀਬ ਆਮਦਨ ਹੈ, ਉਹ ਸਾਡਾ ਪੈਸਾ ਕਿੱਥੇ ਜਾ ਰਿਹਾ ਹੈ। ਜਿਸ ਤਰ੍ਹਾਂ ਆਪਾਂ ਪਹਿਲਾਂ ਵੀ ਦੱਸਿਆ ਕਿ ਤਨਖਾਹਾਂ ਨਹੀਂ 6-6 ਮਹੀਨੇ ਮਿਲਦੀਆਂ, ਸਿਲੰਡਰ ਭਰਾਉਣ ਦੇ ਵਾਸਤੇ ਪੈਸੇ ਹੈ ਨਹੀਂ ਇਹਨਾਂ ਕੋਲੇ, ਉਹ ਸਾਰਾ ਆਪਾਂ ਪਹਿਲਾਂ ਵੀਡੀਓ 'ਚ ਬੋਲ ਚੁੱਕੇ ਹਾਂ ਵੀ ਸਾਡਾ ਪੈਸਾ ਜਾ ਕਿੱਥੇ ਰਿਹਾ। ਘੱਟੋ ਘੱਟ ਜਿਹੜਾ ਸਾਨੂੰ ਹੈ ਵੀ 2015 ਤੋਂ ਲੈ ਕੇ ਸਾਰਾ ਹਿਸਾਬ ਸਮੇਤ ਕੈਸ਼ ਬੁੱਕ ਦਿਖਾਈ ਜਾਵੇ ਵੀ ਪੈਸਾ ਕਿੱਥੇ ਜਾ ਰਿਹਾ। ਸਾਡਾ ਮੇਨ ਮਕਸਦ ਇਹ ਹੈ।
ਤਾਂ ਪਹਿਲਾਂ ਤੁਸੀਂ ਇਹ ਕਲੀਅਰ ਕਰੋ ਵੀ ਇਹ ਜਿਹੜਾ ਗੁਰਦੁਆਰਾ ਸਾਹਿਬ ਆ ਉਹ ਐਸਜੀਪੀਸੀ ਦੇ ਅੰਡਰ ਆ ਜਾਂ ਜੁਡੀਸ਼ਰੀ ਜਿਹੜੀ ਕਮਿਸ਼ਨ ਆ ਉਹਦੇ ਅੰਡਰ ਹੈ?
ਇਹ ਜੀ ਦੇਖੋ, ਲੋਕਲ ਕਮੇਟੀ ਸੀ ਇਹ ਪਹਿਲਾਂ ਆਪਣੀ। ਲੋਕਲ ਕਮੇਟੀ ਦਾ ਕੁਝ ਜਿਹੜੇ ਪਹਿਲਾਂ ਜਿਵੇਂ ਪ੍ਰਧਾਨ ਸਾਹਿਬ ਸੀ, ਉਹਨਾਂ ਦਾ ਕੁਝ ਮੈਂਬਰਾਂ ਨਾਲ ਸਮਝੌਤਾ ਸੀਗਾ ਕਿ ਆਪਾਂ 2.5-2.5 ਸਾਲ ਜਿਹੜੀ ਇੱਥੇ ਪ੍ਰਧਾਨਗੀ ਸੰਭਾਲਾਂਗੇ, ਡਿਊਟੀ ਸੰਭਾਲਾਂਗੇ। ਤਾਂ ਉਹ ਕੁਝ ਸਿਆਸੀ ਲੋਕਾਂ ਨੇ, ਖਾਸ ਕਰਕੇ ਮੈਂ ਇਹ ਗੱਲ ਕਹਿ ਦੇਣੀ ਚਾਹੁੰਦਾ, ਅਕਾਲੀ ਦਲ ਦੇ ਜਿਹੜੇ ਘੜੰਮ ਚੌਧਰੀ, ਜਿਨ੍ਹਾਂ ਨੇ ਸਾਰਾ ਇੱਥੇ ਗੁਰੂ ਘਰ 'ਚ ਗੰਦ ਪਾਇਆ, ਉਹਨਾਂ ਦੀ ਸ਼ਹਿ ਤੇ ਸਾਰਾ ਹੋ ਰਿਹਾ। ਉਹਨਾਂ ਨੇ ਇੱਕ ਦੂਜੇ ਨੂੰ ਉਂਗਲਾਂ ਲਾ ਲਾ ਕੇ ਜਿਹੜਾ ਇਹ ਉਹਨਾਂ ਦੀ ਪ੍ਰਧਾਨਗੀ ਜਿਹੜੀ ਮਤਲਬ ਵੀ ਉਹਨਾਂ ਨੂੰ ਪਾੜਤਾ ਤੇ ਉਹਨਾਂ ਦਾ ਜਿਹੜਾ ਕੋਰਮ ਉਹ ਟੁੱਟ ਗਿਆ, ਮੈਂਬਰ ਪੂਰੇ ਨਾ ਹੋਣ ਦੇ ਕਾਰਨ ਉਹ ਜਿਹੜਾ ਪ੍ਰਬੰਧਕ ਲੱਗ ਗਿਆ ਇੱਥੇ। ਤੇ ਹੁਣ ਜਦੋਂ ਪ੍ਰਬੰਧਕ ਲੱਗਿਆ, ਉਹ ਆਪਣੀਆਂ ਮਨਮਰਜ਼ੀਆਂ ਕਰਦੇ ਆ।
ਇਹ ਮਤਲਬ ਜਿਹੜਾ ਜੁਡੀਸ਼ਰੀ ਕਮਿਸ਼ਨ ਦੇ ਅਧੀਨ ਆਉਂਦਾ ਉਹਨਾਂ ਦੀ ਅਣਗਹਿਲੀ ਹੈ ਇਹ?
ਬਿਲਕੁਲ ਜੀ ਬਿਲਕੁਲ, ਉਹਨਾਂ ਦੀ ਅਣਗਹਿਲੀ ਤਾਂ ਹੈ ਕਿ ਕਿਉਂਕਿ ਪਿੰਡ ਦੇ ਖਾਸ ਕਰਕੇ ਅਕਾਲੀ ਦਲ ਬਾਦਲ ਦੇ ਕੁਝ ਆਗੂਆਂ ਦੀ ਸ਼ਹਿ ਹੈ, ਉਹ ਇੱਥੇ ਜਾਇਜ਼ ਨਜਾਇਜ਼ ਜਿਹੜੇ ਹਰ ਫੈਸਲੇ ਆਪਣੀ ਮਰਜ਼ੀ ਨਾਲ ਲੋਕਾਂ ਤੇ ਥੋਪਦੇ ਆ ਵੀ ਜਿਹੜਾ ਮਰਜ਼ੀ ਗ੍ਰੰਥੀ ਲਵਾਤਾ, ਜਿਹੜਾ ਮਰਜ਼ੀ ਮੈਨੇਜਰ ਲਵਾਤਾ, ਉਹਨਾਂ ਦੀ ਸ਼ਹਿ ਤੇ ਹੋ ਰਿਹਾ। ਨਹੀਂ ਕਿਸੇ ਦੂਜੇ ਦੀ ਜ਼ਰੂਰਤ ਨਹੀਂ ਕਿ ਸਾਡੇ ਪਿੰਡ 'ਚ ਆ ਕੇ ਦਖਲਅੰਦਾਜ਼ੀ ਕਰੇ।
ਇੱਕ ਐਂ ਦੱਸੋ, ਜਿਹੜੀ ਇੱਥੋਂ ਦੀ ਪੈਲੀ ਆ, ਪੈਲੀ ਕਿੰਨੀ ਕੁ ਆ?
ਪੈਲੀ ਜੀ ਘੱਟੋ ਘੱਟ 17 ਕਿੱਲੇ ਜ਼ਮੀਨ ਦੇ ਕਰੀਬ ਹੈ ਮੇਰਾ ਖਿਆਲ ਹੈ, ਤੇ 20 ਕੁ ਲੱਖ ਆਮਦਨੀ ਆਪ ਮੰਨੇ ਆ। ਅਸੀਂ ਇਹਨਾਂ ਤੋਂ ਹਿਸਾਬ ਜਿਹੜਾ ਮੰਗਿਆ ਸੀਗਾ ਵੀ ਸਾਨੂੰ ਹਿਸਾਬ ਦਿਓ RTI ਤਹਿਤ ਅਸੀਂ ਜਿਹੜਾ ਕਾਨੂੰਨ ਦੇ ਦਾਇਰੇ 'ਚ ਰਹਿ ਕੇ, ਤਾਂ ਉਹ ਇਹਨਾਂ ਨੇ ਸਾਨੂੰ ਜਿਹੜਾ ਹਿਸਾਬ ਦਿੱਤਾ ਵੀ ਖਰਚ ਤੇ ਆਮਦਨ ਬਰਾਬਰ ਕਰਕੇ ਦਿਖਾਤਾ। ਪਰ ਅਸੀਂ ਜਿਹੜੀ ਮੰਗ ਕੀਤੀ ਉਹ ਸੀਗੀ ਵੀ ਸਾਨੂੰ ਪੱਕੇ ਬਿੱਲ, ਅਟੈਸਟਡ ਫੋਟੋ ਕਾਪੀਆਂ ਦਿਓ, ਉਹ ਇਹਨਾਂ ਨੇ ਸਾਨੂੰ ਨਹੀਂ ਦਿੱਤੀਆਂ। ਇਸ ਕਰਕੇ ਵੀ ਆਮਦਨ ਦੀ ਕੋਈ ਕਮੀ ਨਹੀਂ, 20 ਲੱਖ ਆਮਦਨ ਆਪ ਮੰਨਦੇ ਆ ਤੇ 20 ਲੱਖ ਲੱਗ ਕਿੱਥੇ ਰਿਹਾ? ਜੋ ਤੁਸੀਂ ਦੇਖ ਰਹੇ ਹੋ ਇਹ ਆ ਨਵੇਂ ਕਮਰੇ ਪਏ ਆ, ਜੋ ਵੀ ਹੋਰ ਜਿਵੇਂ ਕਿ ਉਹ ਸ਼ੈੱਡ ਹੈ, ਉਹ ਸਾਰੇ ਇੱਥੇ ਜਿਹੜੇ ਬਾਬਾ ਜੀ ਕਾਰ ਸੇਵਾ ਵਾਲੇ ਉਹ ਸੇਵਾ ਕਰਵਾ ਰਹੇ ਆ, ਤੇ ਇੱਥੇ ਇਹ ਆਮਦਨ ਜਿਹੜਾ ਉਹ ਪਤਾ ਨਹੀਂ ਕਿੱਥੇ ਜਾ ਰਹੀ ਹੈ। ਸਾਡਾ ਇਹੀ ਮਸਲਾ ਹੈ ਕਾਫੀ ਲੰਮੇ ਸਮੇਂ ਤੋਂ।
ਬੇਅੰਤ ਸਿੰਘ, ਐਂ ਦੱਸੋ, ਗੁਰੂ ਘਰ ਨੂੰ ਹਰ ਸਾਲ ਰੰਗ ਕਰਨਾ ਹੁੰਦਾ, ਅਸੀਂ ਵੀ ਆਪਦੇ ਘਰ ਸਵਾਰਦੇ ਹਾਂ ਜਦੋਂ ਦੀਵਾਲੀ ਆਉਂਦੀ ਹੈ, ਸਾਡੇ ਗੁਰੂ ਦਾ ਘਰ ਸਵਾਰਿਆ ਨਾ ਜਾਵੇ ਬੜਾ ਦੁੱਖ ਹੁੰਦਾ। ਤੇ ਜਿਹੜਾ ਰੰਗ ਹੈ, ਹੁਣ ਰੰਗ ਹੋਏ ਨੂੰ ਕਿੰਨਾ ਟਾਈਮ ਹੋ ਗਿਆ ਇੱਥੇ?
ਮੇਰਾ ਖਿਆਲ ਹੈ ਜੀ, ਮੈਨੂੰ ਲੱਗਦਾ ਵੀ 10 ਕੁ ਸਾਲ ਹੋ ਗਏ ਹੋਣੇ ਆ।
ਰੰਗ ਹੋਏ ਨਹੀਂ ਦਰਬਾਰ ਸਾਹਿਬ?
ਨਹੀਂ ਜੀ, ਤੁਸੀਂ ਦੇਖ ਹੀ ਰਹੇ ਹੋ ਸਾਰੇ, ਆਪਾਂ ਦਿਖਾ ਦਿਓ ਤੁਸੀਂ ਬਾਅਦ ਚ। ਬਾਕੀ ਚਲੋ ਰੰਗ ਤਾਂ ਵੱਖਰੀ ਗੱਲ ਹੈ ਵੀ ਇੱਕ ਦਰਬਾਰ ਸਾਹਿਬ ਦੀ ਫਿਟਿੰਗ ਤੁਸੀਂ ਸਾਰੀ ਦੇਖੀ ਹੋਣੀ ਹੈ ਵੀ ਕਿਸੇ ਗਰੀਬ ਤੋਂ ਗਰੀਬ ਘਰ ਦੇ ਘਰੇ ਵੀ ਅੰਡਰਗਰਾਉਂਡ ਹੁੰਦੀ ਹੈ। ਇੱਥੇ ਮੈਂ 8-9 ਸਾਲ ਤੋਂ ਉਹੀ ਦੇਖ ਰਿਹਾ ਵੀ ਜਿਹੜਾ ਪੱਖਾ ਖਰਾਬ ਹੋ ਗਿਆ, ਸਿੱਧੀ ਤਾਰ ਹੋਲਡਰ ਦੇ ਵਿੱਚੋਂ ਖਿੱਚ ਕੇ ਲਾਤੀ, ਵੀ ਜਿਵੇਂ ਜਾਲ ਵਿਛਿਆ ਤਾਰਾਂ ਦਾ, ਤੇ ਮੱਖੀਆਂ ਨੇ ਉੱਥੇ ਗੰਦ ਪਾ ਪਾ ਕੇ ਤਾਰਾਂ ਜਿਹੜੀਆਂ ਚਿੱਟੀਆਂ ਉਹ ਕਾਲੀਆਂ ਕੀਤੀਆਂ ਪਈਆਂ। ਵੀ ਫਿਟਿੰਗ ਮੰਨ ਲਓ ਰੱਬ ਨਾ ਕਰੇ ਕੋਈ ਸਪਾਰਕ ਹੋ ਜੇ, ਕੋਈ ਉੱਥੇ ਹੋਰ ਬੇਅਦਬੀ ਹੋ ਜੇ, ਜਿਸ ਤਰ੍ਹਾਂ ਬਹੁਤ ਸਾਰੇ ਜਗ੍ਹਾ ਤੇ ਬਿਜਲੀ ਦੇ ਸਰਕਟ ਸ਼ਾਰਟ ਹੋਏ ਹੈ, ਤਾਂ ਉਹਦਾ ਜ਼ਿੰਮੇਵਾਰ ਕੌਣ ਹੈ?
ਜੀ।
ਉਲਟਾ ਹੁਣ ਇਹ ਜਿਹੜੇ ਮੇਨ ਪ੍ਰਬੰਧਕ ਕਹਿ ਲਵੋ ਜਾਂ ਕੋਈ ਇਹਦੇ ਜਿਹੜੇ ਚਾਪਲੂਸ ਚਮਚੇ ਕੜਛੇ, ਉਹ ਘਰ ਘਰ ਜਾ ਕੇ ਲੋਕਾਂ ਨੂੰ ਕਹਿ ਰਹੇ ਆ ਵੀ ਇਹ ਬੇਅੰਤ ਐਵੇਂ ਤੁਰਿਆ ਫਿਰਦਾ, ਤੁਸੀਂ ਕੀ ਲੈਣਾ, ਉੱਥੇ ਬਹੁਤ ਵੱਡਾ ਮਸਲਾ ਹੋ ਜਾਊਗਾ, ਉੱਥੇ ਝਗੜਾ ਹੋ ਜਾਊਗਾ। ਮਤਲਬ ਯਾਰ ਵੀ ਮੈਂ ਹੈਰਾਨ ਲੋਕਾਂ ਤੇ ਵੀ ਆਪਾਂ ਯਾਰ ਜੇ ਫਿਰ ਹੋਰ ਤੁਸੀਂ ਦੇਖੋ ਕਈ ਬੰਦੇ ਮੈਨੂੰ ਮਿਲੇ, ਕਹਿੰਦੇ ਯਾਰ ਵੀ ਤੇਰੇ ਨਾਲ ਕਿਸੇ ਨੇ ਨਹੀਂ ਖੜਨਾ। ਮੈਂ ਕਿਹਾ ਯਾਰ ਮੇਰੇ ਨਾਲ ਕੋਈ ਨਾ ਖੜੇ, ਮੈਨੂੰ ਕਿਸੇ ਦੀ ਲੋੜ ਨਹੀਂ, ਪਰ ਘੱਟੋ ਘੱਟ ਗੁਰੂ ਘਰ ਦੇ ਪ੍ਰਬੰਧ ਦੀ ਖਾਤਰ ਤਾਂ ਖੜ ਜਾਓ ਯਾਰ, ਕੋਈ ਨਿੱਜੀ ਹੋਇਆ ਨਾ ਖੜਿਓ ਮੇਰਾ। ਵੀ ਇੰਨੀਆਂ ਲੋਕਾਂ ਦੇ ਜ਼ਮੀਰਾਂ ਮੈਂ ਕਹਿੰਦਾ ਮਰੀਆਂ। ਅੱਜ ਵੀ ਕਈਆਂ ਨੂੰ ਫੋਨ ਕੀਤਾ, ਉਹਨਾਂ ਚੋਂ ਕੁਛ ਕੁ ਬੰਦੇ ਤੁਸੀਂ ਦੇਖ ਰਹੇ ਹੋ ਜਿਹੜੇ ਆ ਸਾਡੇ ਭਰਾ ਗਿਣਤੀ ਦੇ ਥੋੜੇ, ਵੀ 4500 ਵੋਟ ਹੋਵੇ ਪਿੰਡ ਦੀ ਯਾਰ, ਤੇ ਆ 5-7 ਬੰਦੇ ਹੀ ਹੋਣ ਯਾਰ।
ਜੀ ਬੇਅੰਤ, ਮੈਂ ਗੱਲ ਰੋਕਦਾ ਸੀ ਤੁਹਾਡੀ, ਤੁਸੀਂ ਜ਼ਿਆਦਾ ਬੋਲਦੇ ਹੋ, ਤੁਸੀਂ ਜ਼ਿਆਦਾ ਮੁੱਦੇ ਚੱਕਦੇ ਹੋ ਗੁਰੂ ਘਰ ਦੇ, ਇੱਥੋਂ ਪਿੰਡ ਰਾਮੇਆਣੇ ਦੇ ਹੋਰ ਕਿੱਡਾ ਨਗਰ ਹੈ, ਉਹ ਕਿਉਂ ਨਹੀਂ ਬੋਲ ਰਿਹਾ, ਤੁਸੀਂ ਜ਼ਿਆਦਾ ਕਿਉਂ ਬੋਲਦੇ ਹੋ?
ਬਾਈ ਜੀ ਮੈਨੂੰ ਤਾਂ ਆਪ ਨਹੀਂ ਸਮਝ ਆ ਰਹੀ ਵੀ ਯਾਰ ਵੀ ਪਹਿਲੀ ਗੱਲ ਤਾਂ ਮੈਂ ਜਿੰਨਾ ਕੁ ਦੇਖਿਆ ਵੀ ਇੱਥੇ ਨਾ ਜੇ ਲੰਗਰ ਲੱਗਿਆ ਹੋਵੇ ਨਾ ਤੇ ਸਾਰਾ ਪਿੰਡ ਆਜੂ ਬਾਈ।
ਤੁਸੀਂ ਅਨਾਉਂਸਮੈਂਟ ਕਰ ਦਿਓ ਜਾਂ ਕੋਈ ਸਿਆਸੀ ਲੀਡਰ ਆਇਆ ਤੇ ਜਿਹੜਾ ਕਦੇ ਜੰਮ ਕੇ ਨਹੀਂ ਆਇਆ ਗੁਰੂ ਘਰ, ਉਹ ਵੀ ਇੱਥੇ ਆ ਜਾਊਗਾ। ਵੀ ਦੇਖੋ, ਮੈਂ ਲੰਮੇ ਸਮੇਂ ਤੋਂ ਲੜਾਈ ਲੜ ਰਿਹਾ, ਘੱਟੋ ਘੱਟ 10-12 ਸਾਲ ਤੋਂ ਮੈਂ ਇੱਥੇ ਜ਼ਮੀਨੀ ਪੱਧਰ ਸਾਰਾ ਦੇਖ ਰਿਹਾ ਵੀ ਲੰਮੇ ਸਮੇਂ ਤੋਂ ਕੁਛ ਹੋ ਰਿਹਾ ਇੱਥੇ। ਵੀ ਸਾਨੂੰ ਯਾਰ ਦਰਦ ਹੈ ਵੀ ਇਹ ਜਾਂ ਪ੍ਰਮਾਤਮਾ ਦੀ ਮੇਰੇ ਕੋਈ ਡਿਊਟੀ ਲਾਈ ਹੈ, ਜ਼ਮੀਰ ਜਾਗਦੀ ਹੈ ਤੇ ਇਹ ਹੁਣ ਲੋਕਾਂ ਨੇ ਦੇਖਣਾ ਵੀ ਨਿੱਜੀ ਮਕਸਦ ਮੇਰਾ ਕੋਈ ਨਹੀਂਗਾ। ਕਈ ਕਹਿੰਦੇ ਜੀ ਤੁਸੀਂ ਪ੍ਰਧਾਨਗੀ ਜਾਂ ਤੁਸੀਂ ਕੋਈ ਰਾਗੀ, ਮੈਂ ਦੱਸਣਾ ਚਾਹੁੰਦਾ ਵੀ ਰਾਗੀ ਦੀ ਡਿਊਟੀ ਮੈਂ SGPC ਵਿੱਚੋਂ ਛੱਡ ਕੇ ਆਇਆ ਗੰਗਸਰ ਤੋਂ, ਸ਼ਾਇਦ ਲੋਕਾਂ ਨੂੰ ਪਤਾ ਹੋਊਗਾ। ਵੀ ਸਾਨੂੰ ਮਤਲਬ ਹੀ ਨਹੀਂ ਯਾਰ, ਪ੍ਰਮਾਤਮਾ ਦੀ ਮਿਹਰ ਹੈ ਵੀ ਆਪਣੇ ਜੋਗਾ ਹੈਗਾ। ਤੋ ਸਿਰਫ ਦਰਦ ਹੈ ਵੀ ਯਾਰ ਸਾਡੇ ਗੁਰੂ ਘਰਾਂ ਦੀ ਜਿੱਥੇ ਆਪਣੀ ਕੌਮ ਦੀ ਇੱਕ ਆਪਣੀ ਕੌਮ ਜਾਣੀ ਜਾਂਦੀ ਹੈ ਕਿ ਗੁਰੂ ਘਰਾਂ ਵਿੱਚ ਵੱਡੇ ਪ੍ਰਬੰਧ ਹੁੰਦੇ ਆ, ਵਧੀਆ ਲੰਗਰ ਦਾ ਪ੍ਰਬੰਧ ਹੁੰਦਾ ਹੈ, ਵੀ ਇੱਕ ਮਤਲਬ ਦੁਨੀਆ ਪੱਧਰ ਤੇ ਇਹ ਮਿਸਾਲ ਹੈ ਸਿੱਖ ਕੌਮ ਦੀ ਕਿ ਗੁਰੂ ਘਰ 'ਚ ਕੋਈ ਭੁੱਖਾ ਨਹੀਂ ਜਾਂਦਾ। ਇੱਥੇ ਯਾਰ ਚਾਹ ਨਾ ਮਿਲੇ ਯਾਰ, ਤੇ ਸਿਲੰਡਰ ਜੇ ਕਹੀਏ ਬਈ ਸਿਲੰਡਰ ਖਾਲੀ ਹੈ ਯਾਰ। ਵੀ ਮੈਂ ਕਹਿੰਦਾ ਵੀ ਆਹ ਇੱਕ ਹੋਰ ਸਿਲੰਡਰ ਚੋਰੀ ਹੋ ਗਿਆ ਇੱਥੋਂ ਇੱਕ, ਕੋਈ ਰਪਟ ਨਹੀਂ ਮੈਨੂੰ ਲੱਗਦਾ ਕਰਾਈ ਕਿਸੇ ਨੇ ਯਾਰ। ਵੀ ਮਤਲਬ ਇੱਥੋਂ ਕੱਲ੍ਹ ਨੂੰ ਕੋਈ ਹੋਰ ਕੋਈ ਬੇਅਦਬੀ ਹੋ ਜੂ ਯਾਰ, ਜ਼ਿੰਮੇਵਾਰ ਕੌਣ ਹੈ?
ਵਿੱਚ ਸੁਣਨ 'ਚ ਇਹ ਵੀ ਆਇਆ ਸੀ ਜੇ ਪ੍ਰਬੰਧ ਨਹੀਂ ਵਧੀਆ, ਤੁਸੀਂ ਕਹਿੰਦੇ ਆਮਦਨ ਬਹੁਤ ਜ਼ਿਆਦਾ ਹੈ, ਇਹ ਪੈਸੇ ਇਕੱਠੇ ਕਰਕੇ ਲੈ ਕੇ ਚਲੇ ਜਾਂਦੇ ਆ, ਕਿ ਪਿੰਡ ਦੇ ਲੋਕ ਚਾਹਣ ਤਾਂ ਆਪਾਂ ਬੋਲੀ ਨਾ ਦੇਈਏ।
ਹਾਂਜੀ ਹਾਂਜੀ,
ਵਿੱਚ ਗੱਲਾਂ ਇਸ ਤਰ੍ਹਾਂ ਵੀ ਚੱਲ ਰਹੀਆਂ ਸੀ ਵੀ ਪਿੰਡ ਦਾ ਏਕਾ ਨਹੀਂ ਮਤਲਬ।
ਸਾਡਾ ਅੱਜ ਜਿਹੜਾ ਇੱਥੇ ਇਹੀ ਮਕਸਦ ਹੈ ਇਕੱਠ ਕਰਨ ਦਾ ਵੀ ਆਪਾਂ ਯਾਰ ਬੋਲੀ ਨਾ ਦਿਓ, ਪਿੰਡ ਏਕਤਾ ਕਰੇ ਵੀ ਭਾਈ ਜਿੰਨਾ ਸਮਾਂ ਸਾਡਾ ਪ੍ਰਬੰਧ ਸਹੀ ਨਹੀਂ ਹੁੰਦਾ, ਸਾਨੂੰ ਪੂਰਾ ਹਿਸਾਬ ਨਹੀਂ ਮਿਲਦਾ, ਸਾਡਾ ਰੋਸ ਹੈ, ਅਸੀਂ ਜ਼ਮੀਨ ਨਹੀਂ ਲਵਾਂਗੇ, ਨਹੀਂ ਠੇਕੇ ਤੇ ਲੱਗਣ ਦੇਵਾਂਗੇ। ਇਹ ਲੋਕਾਂ ਨੂੰ ਚਾਹੀਦਾ ਨਾ, ਸਾਡਾ ਤਾਂ ਇਹੀ ਮਕਸਦ ਹੈ, ਅਸੀਂ ਚਾਹੁੰਦੇ ਹਾਂ ਵੀ ਬੋਲੀ ਨਾ ਦਿਓ ਭਾਈ।
ਇੱਥੇ ਮੁਲਾਜ਼ਮ ਕਿੰਨੇ ਆ?
ਇੱਥੇ ਜੀ ਮੁਲਾਜ਼ਮ ਮੇਰਾ ਖਿਆਲ ਹੈ 10 ਕੁ ਦੇ ਕਰੀਬ ਮੇਰਾ ਖਿਆਲ ਮੁਲਾਜ਼ਮ ਹੋਣਗੇ। ਹਾਂ,
ਜਿਹੜਾ 20 ਲੱਖ ਰੁਪਈਆ ਤੁਸੀਂ ਕਹਿੰਦੇ ਹੋ, ਉਹ ਤਾਂ ਫਿਰ ਉਸ ਹਿਸਾਬ ਨਾਲ ਤਾਂ ਉਹਨਾਂ ਦੀ ਤਨਖਾਹ ਹੀ ਨਹੀਂ ਪੂਰੀ ਆਉਂਦੀ ਹੋਊਗੀ। 20 ਲੱਖ ਦਾ ਫਿਰ ਤਾਂ ਆਮਦਨ ਘੱਟ ਹੀ ਹੈ ਨਾ।
ਨਹੀਂ ਜੀ ਦੇਖੋ, ਤਨਖਾਹ ਦੇ ਕਿੱਥੇ ਰਹੇ ਐ? 6-6 ਮਹੀਨੇ ਤਨਖਾਹਾਂ ਪੈਂਡਿੰਗ ਪਈਆਂ ਰਹਿੰਦੀਆਂ ਜੀ। ਚਲੋ ਮੰਨ ਲਓ ਵੀ ਤਨਖਾਹ ਪੂਰੀ ਨਹੀਂ ਆਉਂਦੀ, ਤਨਖਾਹ ਦੇ ਕਿੱਥੇ ਰਹੇ ਐ? ਜੇ ਤਾਂ ਹੈ ਨਾ ਤਨਖਾਹ ਦੇ ਰਹੇ ਐ।
ਨਹੀਂ, ਫਿਰ ਇੱਥੇ ਵੀ ਜਿਹੜੇ ਮੁਲਾਜ਼ਮ ਆ ਉਹ ਵਾਧੂ ਰੱਖੇ ਗਏ ਆ, ਫਾਲਤੂ ਰੱਖੇ ਗਏ ਆ?
ਮੁਲਾਜ਼ਮ ਤਾਂ ਮੇਰਾ ਖਿਆਲ ਹੈ ਵੀ ਮੈਂ ਕਹਿੰਦਾ ਥੋੜ੍ਹੇ ਐ। ਹੁਣ ਤੁਸੀਂ ਦੇਖੋ ਐਡਾ ਵੱਡਾ ਪ੍ਰਬੰਧ ਹੈ, ਮੈਨੂੰ ਲੱਗਦਾ ਵੀ 6 ਕਿੱਲਿਆਂ 'ਚ ਸਾਡਾ ਗੁਰਦੁਆਰਾ ਸਾਹਿਬ ਹੈ। ਤੁਸੀਂ ਰਾਤ ਨੂੰ ਕਿਤੇ ਇੱਥੇ ਆ ਕੇ ਛਾਪਾ ਮਾਰਿਓ 10-11 ਵਜੇ, ਤਾਂ ਇੱਥੇ ਬਾਈ ਕਈ ਵਾਰ ਨਾ ਕੱਲਾ ਇੱਕ ਹੁੰਦਾ ਜਿਹੜਾ ਸੇਵਾਦਾਰ ਆ ਰਾਤ ਦੇ ਪਹਿਰੇ ਵਾਲਾ। ਯਾਰ ਮੰਨ ਲਓ ਯਾਰ ਉਹ ਦਰਬਾਰ ਸਾਹਿਬ ਵੱਲ ਜਾਊ ਕਿ ਇੱਧਰ ਜਾਊ, ਕੋਈ 19 ਕੀ ਹੋ ਜੇ। ਫਿਰ ਤੁਸੀਂ ਦੇਖੋ ਜਿਹੜਾ ਸਿਲੰਡਰ ਪਿਛਲੇ ਦਿਨੀ ਸੁਣਿਆ ਵੀ ਚੋਰੀ ਹੋ ਗਿਆ, ਉਹ ਪਤਾ ਕਦੋਂ ਹੋਇਆ? 4:30 ਵਜੇ ਤੋਂ ਲੈ ਕੇ ਸਵੇਰ 5 ਵਜੇ ਦੇ ਵਿਚਕਾਰ। ਵੀ ਉਦੋਂ ਸੰਗਤ ਵੀ ਹੁੰਦੀ ਹੈ, ਲੰਗਰ 'ਚ ਵੀ ਲਾਂਗਰੀ ਹੁੰਦੇ ਆ ਜਾਂ ਜਿਹੜੇ ਸੇਵਾਦਾਰ ਹੈ। ਵੀ ਮੰਨ ਲਓ ਸੇਵਾਦਾਰ ਮੈਂ ਤਾਂ ਕਹਿੰਦਾ ਘੱਟ ਹੈ ਯਾਰ।
ਇਹ ਸਿਲੰਡਰ ਚੋਰੀ ਹੋ ਗਿਆ, ਕੈਮਰੇ ਨਹੀਂ ਲੱਗੇ ਹੋਏ?
ਹਾਂਜੀ,
ਕੈਮਰਿਆਂ ਦੇ ਵਿੱਚ ਨਹੀਂ ਬੰਦਾ ਆਇਆ ਜਿਹੜਾ ਆਉਂਦਾ, ਕਿੰਨੇ ਵਜੇ ਆਉਂਦਾ?
ਕੈਮਰੇ ਬਾਈ ਜੀ ਅਸੀਂ ਨਾ ਜਿੰਨੀ ਕੁ ਕੀਤੀ ਸੀ ਪੜਤਾਲ ਵੀ, ਉਹ ਕਹਿੰਦੇ ਉਹਦੇ ਧੁੰਦ ਬਹੁਤ ਸੀ, ਕਹਿੰਦੇ ਕੈਮਰਿਆਂ 'ਚ ਉਹ ਜਿਹੜਾ ਕਵਰ ਨਹੀਂ ਹੋਇਆਗਾ।
ਵੀ ਉਹ ਰੱਬ ਜਾਣਦਾ ਵੀ ਜਾਂ ਕੈਮਰੇ ਉਹ ਚੱਲਦੇ ਨਹੀਂ ਜਾਂ ਕੈਮਰਿਆਂ ਦੀ ਕੋਈ ਧੁੰਦ ਕਰਕੇ ਕਲੀਅਰ ਨਹੀਂ ਹੋਇਆਗਾ।
ਜਿਹੜਾ ਰਾਤ ਨੂੰ ਇੱਕ ਸੇਵਾਦਾਰ ਆ, ਤੁਸੀਂ ਕਹਿੰਦੇ ਰਾਤ ਦੀ ਡਿਊਟੀ ਕਰਦਾ ਸੀ, ਸੇਵਾਦਾਰ ਆ, ਉਹਨੂੰ ਕਿੰਨਾ ਚਿਰ ਹੋ ਗਿਆ, ਹੁਣ ਕਿੰਨੇ ਚਿਰ ਤੋਂ ਉਹਨੂੰ ਤਨਖਾਹ ਨਹੀਂ ਮਿਲ ਰਹੀ?
ਹਾਂਜੀ ਹਾਂਜੀ, ਉਹਦਾ ਜੀ ਘੱਟੋ ਘੱਟ ਮੇਰਾ ਖਿਆਲ 6 ਮਹੀਨੇ ਦੀ ਤਨਖਾਹ ਤਾਂ ਪੈਂਡਿੰਗ ਪਈ ਹੈ।
ਕੱਲੇ ਇੱਕ ਮੁਲਾਜ਼ਮ ਦੀ?
ਹਾਂਜੀ, ਇੱਕ ਹੋਰ ਗੱਲ ਵੀ ਉਹਦੀ ਤਨਖਾਹ ਵੀ ਸਾਰਿਆਂ ਤੋਂ ਘੱਟ ਹੈ, ਵੀ ਡਿਊਟੀ ਵੀ ਉਹਦੀ ਸਭ ਤੋਂ ਖਤਰਨਾਕ ਹੈ। ਮੰਨ ਲਓ ਕੋਈ ਚੋਰੀ ਹੋ ਗਈ ਤਾਂ ਉਹਦੇ ਹੱਡ ਕੁੱਟੇ ਜਾਣਗੇ ਵੀ ਤੂੰ ਕਿੱਥੇ ਸੀ ਭਾਈ। ਉਹਦੀ ਡਿਊਟੀ ਮੇਰਾ ਖਿਆਲ ਸ਼ਾਮ 7:30 ਤੋਂ ਲੈ ਕੇ ਸਵੇਰ 3 ਵਜੇ ਤੱਕ ਹੁੰਦੀ ਹੈ ਉਹ, ਕਿਉਂਕਿ ਉਦੋਂ ਨੂੰ ਜਿਹੜੇ ਗ੍ਰੰਥੀ ਸਾਹਿਬਾਨ ਸਾਡੇ ਆ ਜਾਂਦੇ ਆ ਜਾਂ ਸੇਵਾਦਾਰ ਆ ਜਾਂਦੇ ਆ। ਵੀ ਮੰਨ ਲਓ ਇੱਕ ਹੋਰ ਉਹ ਵਿਚਾਰਾ ਨਾ ਹੁਣ ਜਦੋਂ ਠੰਡ ਚਲੋ ਹੁਣ ਤਾਂ ਲੰਘ ਗਈ, ਇੱਕ ਸਾਹਮਣੇ ਦਰਬਾਰ ਦੇ ਆ ਉੱਥੇ ਮੰਜਾ ਡਾਹਿਆ ਹੁੰਦਾ ਝੁੰਡ 'ਚ, ਉਹਨੇ ਕਈ ਵਾਰ ਕਿਹਾ ਮੈਨੂੰ ਕੈਬਨ ਲਾ ਦਿਓ ਉੱਥੇ, ਵੀ ਠੰਡ 'ਚ ਬਹੁਤ ਧੁੰਦ 'ਚ ਮੁਸ਼ਕਲ ਹੁੰਦਾ ਬੰਦੇ ਨੂੰ, ਕਿਉਂਕਿ ਆਪਾਂ ਦੇਖੋ ਦੋ ਰਜਾਈਆਂ ਲੈ ਕੇ ਅੰਦਰ ਬਾਹਰ ਬੰਦ ਕਰਕੇ ਸੌਂਦੇ ਹਾਂ। ਉਹ ਹਜੇ ਤੱਕ ਉੱਥੇ ਕੈਬਨ ਦਾ ਪ੍ਰਬੰਧ ਨਹੀਂ ਹੋਇਆ।
ਜੀ, ਜਿਹੜੇ ਹੁਣ ਮੁਲਾਜ਼ਮ ਹੈ ਉੱਥੇ ਕੌਣ ਕੌਣ ਪਹੁੰਚੇ ਆ?
ਇੱਥੇ ਮੁਲਾਜ਼ਮ ਤਾਂ ਜੀ ਮੇਰਾ ਖਿਆਲ ਸਾਡੇ ਜਿਵੇਂ ਸਤਿਕਾਰਯੋਗ ਗ੍ਰੰਥੀ ਸਿੰਘ ਮੱਖਣ ਸਿੰਘ ਜੀ ਪਹੁੰਚੇ ਹੋਏ ਆ, ਜਾਂ ਹੋਰ ਇੱਥੇ ਤਕਰੀਬਨ ਮੁਲਾਜ਼ਮ ਸਾਰੇ ਹੈਗੇ ਆ। ਦੋ ਗ੍ਰੰਥੀ ਸਿੰਘ ਆ ਸਾਡੇ, ਉਹ ਪਹੁੰਚੇ ਹੋਏ ਆ, ਸੇਵਾਦਾਰ ਪਹੁੰਚੇ ਹੋਏ ਆ।
ਨਹੀਂ, ਮੈਨੇਜਰ ਸਾਹਿਬ ਪਹੁੰਚੇ ਇੱਥੇ?
ਹਾਂਜੀ, ਉਹ ਹੈਗੇ ਆ।
ਜੀ।
ਇਹ ਇੱਥੇ ਪ੍ਰਬੰਧਕ ਕੌਣ ਲੱਗਿਆ ਹੋਇਆ?
ਜਿਹੜੇ ਇੱਥੇ ਜੀ ਪ੍ਰਬੰਧਕ ਹੈ ਨਿਰਮਲ ਸਿੰਘ ਹੈ ਮੇਨ, ਉਸ ਤੋਂ ਜਿਹੜਾ ਮੇਨ ਮੁੱਖ ਆ ਉਹ ਗੁਰਚਰਨ ਸਿੰਘ ਔਰ ਭਾਗ ਸਿੰਘ, ਜਿਹੜਾ ਮੇਨ ਮੈਨੇਜਰ ਹੈ, ਜਿਹੜਾ ਕਰਤਾ ਧਰਤਾ ਸਾਰਾ, ਉਹ ਇੱਥੇ ਆਏ ਹੋਏ ਆ। ਉਹ ਵੀ ਅੱਜ ਗੋਲਕ ਦੀ ਗਿਣਤੀ ਹੋਈ ਹੈ।
ਇੱਕ ਮੈਨੇਜਰ ਆਇਆ, ਇੱਕ ਇੰਸਪੈਕਟਰ ਆਇਆ।
ਹਾਂਜੀ, ਉੱਪਰੋਂ ਆਏ ਆ ਉਹ ਜਿਹੜੇ ਗੋਲਕ ਦੀ ਗਿਣਤੀ ਕਰਕੇ।
ਜੁਡੀਸ਼ੀਅਲ ਕਮਿਸ਼ਨ ਚੋਂ ਆਏ।
ਪਰ ਜਦੋਂ ਅਸੀਂ ਇੱਥੇ ਆ ਕੇ ਦੇਖਿਆ ਵੀ ਇੱਥੇ ਚਾਰ ਕੁ ਜਣੇ ਸੀਗੇ ਅਸੀਂ, ਤੇ ਮੇਨ ਜਿਹੜੀ ਅਸੀਂ ਆਏ ਸੀਗੇ, ਮੇਨ ਗੱਲ ਸੀਗੀ ਵੀ ਅੱਜ ਬੋਲੀ ਹੈ ਗੁਰੂ ਘਰ ਦੀ ਜ਼ਮੀਨ ਦੀ, ਵੀ ਅਸੀਂ ਉਸ ਬੋਲੀ ਨੂੰ ਰੱਦ ਕਰਾ ਕੇ ਜਿਹੜੀਆਂ ਸਾਡੀਆਂ ਮੰਗਾਂ ਸੀ ਗੁਰੂ ਘਰ ਪ੍ਰਤੀ, ਜਿਵੇਂ ਤਾਰਾਂ ਲਮਕੀ ਜਾਂਦੀਆਂ ਜਾਂ ਰੰਗ ਰੋਗਨ ਜਾਂ ਮੰਨ ਕੇ ਚੱਲੋ ਪ੍ਰਬੰਧ ਦਾ ਜਿਹੜਾ ਮੰਦਾ ਹਾਲ ਹੈ ਆਪਣੇ ਗੁਰੂ ਘਰ ਦਾ, ਵੀ ਪਹਿਲਾਂ ਅਸੀਂ ਉਹਦੇ ਬਾਰੇ ਗੱਲ ਕਰੀਏ ਵੀ ਸਾਡੇ ਪ੍ਰਬੰਧ ਬਾਰੇ ਤੁਸੀਂ ਕੀ ਕਰੋਗੇ, ਤੇ ਉਸ ਤੋਂ ਬਾਅਦ ਅਸੀਂ ਬੋਲੀ। ਪਰ ਅਸੀਂ ਜੋ ਹਾਲਾਤ ਵੇਖੇ ਵੀ ਇੱਥੇ ਬੋਲੀ ਦੇਣ ਵਾਲੇ ਵੱਧ ਆਏ ਵੇ ਹੈ ਤੇ ਗੁਰੂ ਘਰ ਦੀ ਗੱਲ ਕਰਨ ਵਾਲੇ ਬਹੁਤ ਘੱਟ ਸੰਗਤ ਆਈ ਵੀ ਹੈ। ਸੋ ਇਸ ਚੀਜ਼ ਨੂੰ ਲੈ ਕੇ ਬਹੁਤ ਮਨ ਦੇ ਵਿੱਚ ਦੁੱਖ ਹੈ ਜੀ। ਸੋ ਸਾਨੂੰ ਇਕੱਠੇ ਹੋਣ ਦੀ ਲੋੜ ਹੈ ਜੀ, ਤਾਂ ਜੋ ਅਸੀਂ ਗੁਰੂ ਘਰ ਦਾ ਪ੍ਰਬੰਧ ਚੰਗਾ ਸੁਚੱਜਾ ਕਰਾ ਸਕੀਏ ਜੀ।
ਜੀ ਜੀ।
ਹਾਂਜੀ,
ਜੇ ਗੱਲ ਕਰੀਏ ਆਪਾਂ ਜਿਹੜੇ ਲੋਕਲ ਗੁਰਦੁਆਰੇ ਆ, ਜਿਨ੍ਹਾਂ ਦੇ ਪੈਲੀ ਵੀ ਹੈ ਨਹੀਂ, ਇੱਥੇ ਪੈਲੀ ਵੀ ਹੈ ਗੁਰੂ ਘਰ ਦੇ ਨਾਲ, ਉਹਨਾਂ ਦੇ ਵੀ ਤੋਂ ਵਧੀਆ ਪ੍ਰਬੰਧ ਹੈਗੇ?
ਪ੍ਰਬੰਧਕਾਂ ਸਿਰ ਤੇ ਹੁੰਦਾ ਜੀ ਸਾਰਾ ਕੁਝ। ਗੁਰੂ ਘਰ ਕਦੇ ਵੀ ਘਾਟੇ 'ਚ ਨਹੀਂ ਹੁੰਦਾ। ਜਿਹੜੀ ਇਹਨਾਂ ਦਾ ਸਭ ਤੋਂ ਵੱਡਾ ਝੂਠ ਹੈ ਵੀ ਗੁਰੂ ਘਰ ਘਾਟੇ ਦੇ ਵਿੱਚ। ਜੇ ਗੁਰੂ ਘਰ ਹੀ ਘਾਟੇ ਦੇ ਵਿੱਚ ਹੈ, ਫਿਰ ਆਪਾਂ ਕਿਹੜੇ ਪਾਸੇ ਜਾਵਾਂਗੇ? ਇੱਕ ਜਿਹੜੀ ਪਿੰਡ ਦੇ ਲੋਕਾਂ ਦੀ ਸਭ ਤੋਂ ਵੱਡੀ ਜਿਹੜੀ ਕਹਿ ਲਓ ਵੀ ਕਮਜ਼ੋਰੀ ਆ, ਬੜੇ ਲੋਕ ਕਹਿੰਦੇ ਆ ਵੀ ਇਹ ਆਪਾਂ ਨੂੰ ਤਾਂ ਘਰਾਂ ਦੇ ਪ੍ਰਬੰਧ, ਘਰਾਂ ਦੇ ਖਰਚੇ ਨਹੀਂ ਲੋਟ ਆਉਂਦੇ, ਗੁਰੂ ਘਰ ਦਾ ਪ੍ਰਬੰਧ ਬਹੁਤ ਜ਼ਿਆਦਾ ਹੁੰਦਾ, ਖਰਚਾ ਬਹੁਤ ਜ਼ਿਆਦਾ ਹੁੰਦਾ। ਪਰ ਉਹਨਾਂ ਨੂੰ ਇਹ ਨਹੀਂ ਪਤਾ ਵੀ ਗੁਰੂ ਘਰ ਦੇ ਵਿੱਚ ਤੇ ਘਰ ਦੇ ਵਿੱਚ ਬਹੁਤ ਫਰਕ ਹੁੰਦਾ। ਗੁਰੂ ਘਰ ਤੋਂ ਸਾਰੀ ਦੁਨੀਆ ਆ ਕੇ ਮੰਗਦੀ ਹੈ ਤੇ ਜਿਹਤੋਂ ਸਾਰੀ ਦੁਨੀਆ ਆ ਕੇ ਮੰਗਦੀ ਹੈ ਵੀ ਉਹ ਘਰ ਕਦੇ ਘਾਟੇ ਦੇ ਵਿੱਚ ਨਹੀਂ ਆਉਂਦਾ।
ਆਉਣਾ ਬਾਈ ਯਾਰ, ਤੇਰਾ ਇੰਟਰਵਿਊ ਕਰੀ ਜਾਣਾ।
ਸੋ ਪ੍ਰਬੰਧ ਆਮਦਨੀ ਦੇ ਹਿਸਾਬ ਨਾਲ ਇੱਥੇ ਬਹੁਤ ਮਾੜਾ ਹੈ।
ਜੀ ਜੀ। ਪਿੰਡ ਵੱਲੋਂ ਇਲਜ਼ਾਮ ਲਗਾਏ ਜਾਂਦੇ ਸੀ ਕਿ ਜਿਹੜੀ ਆਮਦਨ ਜ਼ਿਆਦਾ ਹੈ ਤੇ ਉਸ ਹਿਸਾਬ ਨਾਲ ਗੁਰੂ ਘਰ ਦੇ ਪ੍ਰਬੰਧ ਅੱਛੇ ਨਹੀਂਗੇ। ਅੱਜ ਗੋਲਕ ਦੀ ਗਿਣਤੀ ਹੋਈ ਹੈ ਤੇ ਅੱਜ ਬੋਲੀ ਵੀ ਹੋਣੀ ਆ। ਰਿਸੀਵਰ ਸਾਹਿਬ ਪਹੁੰਚੇ ਨੇ ਗੁਰਚਰਨ ਸਿੰਘ, ਇਹਨਾਂ ਦੇ ਨਾਲ ਗੱਲਬਾਤ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ, ਜਿਵੇਂ ਪਿੰਡ ਦੇ ਲੋਕ ਕਹਿ ਰਹੇ ਆ ਕਿ ਗੁਰੂ ਘਰ ਨੂੰ ਆਮਦਨ ਜ਼ਿਆਦਾ ਆ, ਜਿਸ ਹਿਸਾਬ ਨਾਲ ਆਮਦਨ ਹੈ ਉਸ ਹਿਸਾਬ ਨਾਲ ਵੀ ਪ੍ਰਬੰਧ ਹੈ ਨਹੀਂ ਵਧੀਆ।
ਦੇਖੋ ਜੀ, ਬੇਨਤੀ ਇਹ ਆ ਵੀ ਕਿਹੜੀ ਗੱਲ ਦਾ ਪ੍ਰਬੰਧ ਹੈ ਨਹੀਂ ਜਾਂ ਕਿਹੜੀ ਚੀਜ਼ ਦਾ ਪ੍ਰਬੰਧ ਹੈ ਨਹੀਂ।
ਜੀ
ਸਾਡੇ ਗੁਰਦੁਆਰਾ ਸਾਹਿਬ ਵਿਖੇ ਦੋ ਗ੍ਰੰਥੀ ਸਿੰਘ, ਇੱਕ ਕਥਾਵਾਚਕ, ਲੰਗਰ ਦੇ ਵਿੱਚ ਇੱਕ ਲਾਂਗਰੀ ਸਿੰਘ ਤੇ ਇੱਕ ਬੀਬੀ ਪ੍ਰਸ਼ਾਦੇ ਪਕਾਉਣ ਵਾਸਤੇ, ਰਾਤ ਨੂੰ ਪਹਿਰੇਦਾਰ ਵੀ ਸਿੰਘ ਸਾਰਾ ਹੈਗਾ ਗਾ।
ਜੀ, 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 ਜੀ।
ਤੇ ਸਾਡਾ ਸਾਰਾ ਪ੍ਰਬੰਧ ਵਧੀਆ ਚੱਲੀ ਜਾਂਦਾ। ਚਲੋ ਕੁਛ ਕੁ ਲੋਕ ਹੁੰਦੇ ਆ ਕਹਿਣ ਵਾਲੇ, ਉਹਨਾਂ ਨੇ ਕਹੀ ਜਾਣਾ ਹੁੰਦਾ ਆਪਦਾ।
ਜੀ, ਜੀ ਜੀ।
ਠੀਕ ਹੈ ਨਾ ਜੀ।
ਇੱਕ ਇੱਥੇ ਕੁਝ ਦਿਨ ਪਹਿਲਾਂ, ਇਹ ਅੱਜ ਤੋਂ ਇੱਕ ਮਹੀਨਾ ਪਹਿਲਾਂ ਅਸੀਂ ਇੱਕ ਵੀਡੀਓ ਕਰੀ ਸੀ ਤੇ ਉਦੋਂ ਇੱਕ ਬਰਾਤ ਆਈ ਸੀ ਪਿੰਡ ਦੇ ਵਿੱਚੋਂ। ਬਰਾਤ ਆਈ ਸੀ ਤੇ ਇੱਕ ਬਰਾਤੀ ਨੇ ਚਾਹ ਮੰਗੀ ਸੀ ਕਿ ਅਸੀਂ ਚਾਹ ਪੀਣੀ ਹੈ। ਉਹ ਕਹਿੰਦੇ ਇੱਥੇ ਤਾਂ ਦੁੱਧ ਹੀ ਹੈ ਨਹੀਂਗਾ, ਇੱਥੇ ਤਾਂ ਖੰਡ ਹੀ ਹੈ ਨਹੀਂਗੀ, ਇੱਥੇ ਤਾਂ ਪੱਤੀ ਵੀ ਹੈ ਨਹੀਂਗੀ। ਇਹੋ ਜਿਹੇ ਇਲਜ਼ਾਮ ਲੱਗ ਰਹੇ ਆ ਕਿ ਇੱਥੋਂ ਦੇ ਖੰਡ ਪੱਤੀਆਂ ਵੀ ਹੈ ਨਹੀਂ ਲੰਗਰ ਦੇ ਵਿੱਚ।
ਦੇਖੋ ਜੀ, ਬੇਨਤੀ ਇਹ ਆ ਵੀ ਤੁਸੀਂ ਸਿਆਣੇ ਹੋ ਆਪ। ਜਿਹੜਾ ਬੰਦਾ ਕੋਈ ਵਿਆਹ ਦਾ ਕਾਰਜ ਰੱਖਦਾ, ਉਹ ਇੰਨਾ ਅਸਮਰੱਥ ਤਾਂ ਹੁੰਦਾ ਨਹੀਂਗਾ ਵੀ ਜਿਹੜਾ ਵੀ ਆਪਣਾ ਆਪਦੀ ਲੜਕੀ ਤੋਰਨ ਵਾਸਤੇ ਕੋਈ ਚਾਹ ਪਾਣੀ ਦਾ ਪ੍ਰਬੰਧ ਨਾ ਕਰ ਸਕੇ। ਚਲੋ ਕਈ ਵਾਰੀ ਕੋਈ ਬੰਦਾ ਹੁੰਦਾ ਆ ਵੀ ਜਾਂਦਾ ਗਾ, ਹਨਾ। ਉਹ ਦੇਖੋ ਪਹਿਲਾਂ ਪ੍ਰਬੰਧਕਾਂ ਦੇ ਧਿਆਨ ਦੇ ਵਿੱਚ ਲਿਆਉਂਦਾ ਵੀ ਮੇਰੀ ਲੜਕੀ ਦਾ ਜੀ ਆਨੰਦ ਕਾਰਜ ਹੋਣਾ।
ਨਹੀਂ ਜੀ, ਨਹੀਂ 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 ਨਹੀਂ, ਉਹ ਇੱਥੇ ਵੈਸੇ ਆਨੰਦ ਕਾਰਜ ਕਰਾਉਣ ਆਏ ਸੀ, ਬਰਾਤ ਆਈ ਹੋਈ ਸੀ। ਉਹ ਇੱਕ ਬੰਦੇ ਨੇ ਚਾਹ ਪੀਣੀ ਸੀ, ਉਹ ਕਹਿੰਦਾ ਜੀ ਮੈਨੂੰ ਚਾਹ ਪੀਣ ਨੂੰ ਜੀ ਕਰਦਾ, ਮੈਂ ਚਾਹ ਪੀਣੀ। ਇੱਕ ਬੰਦੇ ਨੇ ਚਾਹ ਪੀਣੀ ਸੀ। ਉਹ ਜਦੋਂ ਲੰਗਰ ਦੇ ਵਿੱਚ ਜਾਂਦਾ, ਉਹ ਕਹਿੰਦੇ ਦੁੱਧ ਹੈ ਨਹੀਂਗਾ ਸਾਡੇ ਕੋਲੇ, ਖੰਡ ਹੈ ਨਹੀਂ ਸਾਡੇ ਕੋਲੇ, ਪੱਤੀ ਹੈ ਨਹੀਂ। ਇੱਕ ਬੰਦੇ ਦੀ ਗੱਲ ਕਰਦਾ
ਨਹੀਂ ਨਹੀਂ, ਇਹ ਵੇਖੋ ਬੇਨਤੀ ਹੈ ਵੀ ਇਹ ਚੀਜ਼ ਤਾਂ ਗਲਤ ਹੈ ਬਿਲਕੁਲ।
ਜੀ।
ਵੇਖੋ ਗੁਰੂ ਘਰ ਦਾ ਐਡਾ ਵੱਡਾ ਸਥਾਨ ਆ, ਇਹ ਕਿਵੇਂ ਹੋ ਸਕਦਾ ਵੀ ਆਪਣਾ ਚਾਹ ਪੱਤੀ ਨਾ ਹੋਵੇ, ਖੰਡ ਨਾ ਹੋਵੇ, ਮਹੀਨੇ ਦੇ ਮਹੀਨੇ ਵੀ ਜਾਣੀ ਕਿ ਰਾਸ਼ਨ ਪਾਣੀ ਆਉਂਦਾ ਗਾ। ਇਹ ਗੱਲ ਬਿਲਕੁਲ ਗਲਤ ਆ। ਚਲੋ ਹਾਂ, ਇਸ ਤਰ੍ਹਾਂ ਹੋ ਸਕਦਾ ਵੀ ਕਈ ਵਾਰੀ ਜਿਹੜਾ ਸਿੰਘ ਉੱਥੇ ਸੇਵਾਦਾਰ ਸੇਵਾ ਕਰ ਰਿਹਾ, ਸਾਡਾ ਕੋਈ ਆਪਦਾ ਸੇਵਾਦਾਰ ਨਾ ਹੋਵੇ, ਕੋਈ ਪ੍ਰਾਈਵੇਟ ਬੰਦੇ ਨੇ ਜਾਣੀ ਕਿ ਮੋੜਤਾ ਹੋਵੇ, ਇਸ ਤਰ੍ਹਾਂ ਹੋ ਸਕਦਾ ਗਾ।
ਜੀ। ਫਿਰ ਜਿਹੜੇ ਉਹ ਲੋਕ ਕਹਿ ਰਹੇ ਨਗਰ ਦੇ, ਉਹ ਫਿਰ ਝੂਠ ਬੋਲਦੇ ਆ ਇਹ ਗੱਲ ਤੋਂ?
ਨਹੀਂ ਦੇਖੋ ਬੇਨਤੀ,
ਇਹਦੇ ਵਿੱਚ ਨਗਰ ਦੀ ਵੀ ਬਦਨਾਮੀ ਹੈ ਨਾ।
ਨਹੀਂ ਵੇਖੋ ਬੇਨਤੀ ਸੁਣੋ ਪਹਿਲਾਂ।
ਵੀ ਜਦੋਂ ਮੈਂ ਵੀ ਤੁਹਾਨੂੰ ਕਹੀ ਜਾਂਦਾ ਵੀ ਸਾਰਾ ਸਮਾਨ ਹੁੰਦਾ, ਸਾਰਾ ਕੁਝ ਹੁੰਦਾ, ਵੀ ਫਿਰ ਮੈਂ ਝੂਠ ਬੋਲਦਾਗਾ?
ਜੀ।
ਠੀਕ ਆ ਨਾ? ਅਕਸਰ ਮੈਂ ਪ੍ਰਬੰਧਕ ਹਾਂ ਗੁਰੂ ਘਰ ਦਾ, ਚਲੋ ਮਹੀਨੇ ਦੇ ਮਹੀਨੇ ਰਾਸ਼ਨ ਪਾਣੀ ਆਉਂਦਾ ਗਾ, ਠੀਕ ਆ ਨਾ ਜੀ, ਤੇ ਸਾਰਾ ਸਮਾਨ ਹਾਜ਼ਰ ਹੁੰਦਾ ਜੀ, ਇਹੋ ਜਿਹੀ ਕੋਈ ਗੱਲਬਾਤ ਨਹੀਂ।
ਜੀ, ਜਿਹੜੇ ਹਿਸਾਬ ਨਾਲ ਗੁਰੂ ਘਰ ਤੁਸੀਂ ਵੇਖਿਆ ਹੋਣਾ ਦਰਬਾਰ ਸਾਹਿਬ ਵਿੱਚ ਤਾਰਾਂ ਲਮਕ ਰਹੀਆਂ ਕਿ ਮੱਖੀਆਂ ਨੇ ਹੱਗ ਹੱਗ ਕੇ ਜਾਣੀ ਕਿ ਉਹ ਤਾਰਾਂ ਕਾਲੀਆਂ ਕੀਤੀਆਂ ਪਈਆਂ। ਉਹ ਕਹਿੰਦੇ ਕਿੰਨੇ ਲੰਮੇ ਸਮੇਂ ਤੋਂ ਜਿਹੜੀ ਫੈਟਿੰਗ ਖਰਾਬ ਆ, ਜਿੱਥੇ ਤਾਰ ਟੁੱਟ ਜਾਂਦੀ ਹੈ, ਖਰਾਬ ਹੋ ਜਾਂਦੀ, ਉੱਥੇ ਜੋੜ ਕੇ ਸਿੱਧੀ ਹੋਲਡਰ ਨੂੰ ਲਾ ਦਿੰਦੇ ਆ।
ਦੇਖੋ ਜੀ, ਉਹ ਬੇਨਤੀ ਇਸ ਤਰ੍ਹਾਂ ਵੀ ਜਿਹੜਾ ਦਰਬਾਰ ਸਾਹਿਬ ਆ ਨਾ, ਇਹ ਤਕਰੀਬਨ 35-40 ਸਾਲ ਹੋ ਗਏ ਦਰਬਾਰ ਸਾਹਿਬ ਤਿਆਰ ਹੋਏ ਨੂੰ, ਠੀਕ ਆ ਨਾ ਜੀ। ਤੇ ਉਹਦੇ ਵਿੱਚ ਸਾਰੀ ਸਪਲਾਈ ਜਿਹੜੀ ਹੈਗੀ ਨਾ, ਉਹ ਲੋਹੇ ਦੀਆਂ ਪਾਈਪਾਂ ਦੀ ਆ ਤੇ ਜਦੋਂ ਕਿਤੇ ਵੀ ਕੋਈ ਲੋਡ ਪੈ ਜਾਂਦਾ ਕਿਸੇ ਚੀਜ਼ ਤੇ, ਤੇ ਉਹ ਤਾਰ ਜੁੜ ਜਾਂਦੀ ਆ।
ਜੀ।
ਸੋ ਇਸ ਕਰਕੇ ਉਹ ਜਿਹੜਾ ਪ੍ਰੋਸੀਜਰ ਹੈਗਾ ਨਾ, ਉਹ ਜ਼ਿਆਦਾ ਪੈਸਿਆਂ ਦਾ, ਠੀਕ ਹੈ ਨਾ ਜੀ।
ਜੀ
ਹੌਲੀ ਹੌਲੀ ਕੋਈ ਗੱਲ ਨਹੀਂ, ਮਹਾਰਾਜ ਕਿਰਪਾ ਕਰੇ, ਆਉਣ ਵਾਲੇ ਸਮੇਂ ਦੇ ਵਿੱਚ ਉਹ ਕਰਵਾ ਲਾਂਗੇ, ਠੀਕ ਹਾਂਜੀ।
ਜੀ। ਉਹ ਕਹਿੰਦੇ ਸੀ RTI ਪਾ ਕੇ ਹਿਸਾਬ ਮੰਗਿਆ ਸੀ, ਖਰਚਾ ਤੇ ਆਮਦਨ ਬਰਾਬਰ ਕਦੇ ਨਹੀਂ ਹੁੰਦੇ, ਉਹ ਦੋਨੇ ਚੀਜ਼ ਬਰਾਬਰ ਵਿਖਾਏ ਗਏ।
ਦੇਖੋ ਜੀ, ਬੇਨਤੀ ਇਹ ਹੈ ਵੀ ਉਸ ਸਿੰਘ ਨੂੰ ਮੈਂ ਬਹੁਤ ਵਾਰੀ ਕਿਹਾ ਵੀ ਤੁਸੀਂ ਇਸ ਤਰ੍ਹਾਂ ਕਰੋ, ਗੁਰੂ ਘਰ ਦਾ ਪ੍ਰਬੰਧ ਸਵੇਰ 4 ਵਜੇ ਤੋਂ ਸਟਾਰਟ ਹੋ ਜਾਂਦਾ, ਸ਼ਾਮ ਤੱਕ ਚੱਲਦਾ ਹਨਾ। ਤੁਸੀਂ ਆਪ ਆ ਕੇ ਇੱਥੇ ਬੈਠੋ, ਜਿਹੜੀ ਚੀਜ਼ ਦੀ ਲੋੜ ਆ ਤੁਸੀਂ ਆਪ ਲਿਆਓ, ਮੈਨੂੰ ਲਿਆ ਕੇ ਬਿੱਲ ਦੇ ਦਿਓ ਤੇ ਚਲਾਓ ਤੁਸੀਂ ਪ੍ਰਬੰਧ, ਜੇ ਤੁਹਾਨੂੰ ਕਿਸੇ ਚੀਜ਼ ਦੀ ਕੋਈ ਮੁਸ਼ਕਲ ਲੱਗਦੀ ਆ ਤਾਂ, ਠੀਕ ਆ ਨਾ ਜੀ।
ਜੀ।
ਤੇ ਇੱਕ ਸਾਲ ਜਦੋਂ ਤੁਸੀਂ ਇਸ ਤਰ੍ਹਾਂ ਕਰੋਗੇ, ਤੁਹਾਨੂੰ ਆਪ ਹੀ ਪਤਾ ਲੱਗ ਜੂ ਵੀ ਕਿੰਨੀ ਆਮਦਨ ਆ ਤੇ ਕਿੰਨਾ ਖਰਚਾ ਹੁੰਦਾ।
ਕਿੰਨੀ ਕੁ ਆਮਦਨ ਆ ਤੁਹਾਡੇ ਹਿਸਾਬ ਨਾਲ, ਅੰਦਾਜ਼ਾ ਜਾਂ?
ਅੰਦਾਜ਼ਾ ਤਕਰੀਬਨ 18-20 ਲੱਖ ਰੁਪਈਆ ਹੈਗੀ ਆ ਜੀ।
18-20 ਲੱਖ।
ਹਾਂਜੀ, ਤੇ ਉਸ ਦੇ ਵਿੱਚ ਖਰਚਾ ਦੇਖ ਲਓ ਤੁਸੀਂ ਵੀ 70-75 ਹਜ਼ਾਰ ਰੁਪਈਆ ਮੁਲਾਜ਼ਮਾਂ ਦੀ ਤਨਖਾਹ ਹੋ ਗਈ, ਤੇ ਬਾਕੀ ਰਾਸ਼ਨ ਹੋ ਗਿਆ, ਦੇਸੀ ਘਿਓ ਹੋ ਗਿਆ, ਜਿਵੇਂ ਡੀਜ਼ਲ ਹੋ ਗਿਆ ਜਨਰੇਟਰ ਦਾ, ਹੋਰ ਫੁੱਟਕਲ ਖਰਚੇ ਆਦਿ ਵਗੈਰਾ ਇਸ ਤਰ੍ਹਾਂ।
ਜੀ। ਚਲੋ, ਉਹ ਤੁਸੀਂ 18-20 ਲੱਖ ਰੁਪਈਆ ਕਹਿ ਰਹੇ ਹੋ ਵੀ ਆਮਦਨ ਹੈ, ਪੈਲੀ ਕਿੰਨੀ ਹੈ ਗੁਰੂ ਘਰ ਦੀ?
ਜ਼ਮੀਨ ਹੈਗੀ ਆ ਜੀ 16 ਕਿੱਲੇ ਲਾਉਂਦੇ ਜੀ ਆਪਾਂ ਠੇਕੇ ਤੇ।
16 ਕਿੱਲੇ ਕੀ ਰੇਟ ਨੂੰ ਲੱਗ ਜਾਂਦੀ ਹੈ?
ਹਾਂਜੀ, ਤਕਰੀਬਨ ਲੱਗ ਹੀ ਜਾਂਦੀ ਆ ਜੀ ਉਹ 75-80 ਹਜ਼ਾਰ ਰੁਪਏ ਨੂੰ।
75-80 ਹਜ਼ਾਰ ਨੂੰ।
ਹਾਂਜੀ।
10 ਲੱਖ ਤੋਂ ਜਾਣੀ ਉੱਪਰ ਤਾਂ ਇਹੀ ਤੁਹਾਡੇ ਕੋਲੇ ਆ ਜਾਂਦੇ, ਕੁਝ ਹੋਰ ਚੜਾਵਾ ਵੀ ਆਉਂਦਾ ਹੋਊਗਾ।
ਹਾਂਜੀ, ਮੇਨ ਇੱਥੇ ਦੋ ਹੀ ਆਮਦਨਾਂ ਜੀ, ਜਿਸ ਤਰ੍ਹਾਂ ਇੱਕ ਤਾਂ ਜ਼ਮੀਨ ਦੀ ਹੋ ਗਈ, ਇੱਕ ਗਿਣਤੀ ਗੋਲਕ ਦੀ ਹੋ ਗਈ।
ਹੂੰ
ਜਿਹੜੀ ਗਿਣਤੀ ਗੋਲਕ ਆ ਉਹ ਆਪਾਂ 2 ਮਹੀਨਿਆਂ ਤੋਂ ਕਰਦੇ ਹਾਂ, ਠੀਕ ਆ ਨਾ ਜੀ।
ਜੀ।
ਪਿੱਛੇ ਜੇ ਇੱਕ ਇਸ ਤਰ੍ਹਾਂ ਵੀ ਆਈ ਸੀ ਤੁਹਾਡੀ ਗੱਲਬਾਤ ਵੀ ਮੁਲਾਜ਼ਮਾਂ ਦੀ ਤਨਖਾਹ ਰੁਕੀ ਵੀ ਆ।
ਹੂੰ
ਉਹਦੇ ਵਿੱਚ ਇਸ ਤਰ੍ਹਾਂ ਹੁੰਦਾ ਜੀ, ਜਿਵੇਂ ਹੁਣ ਫਰਜ਼ ਕਰ ਲਓ ਵੀ ਅੱਜ ਆਪਾਂ 2 ਮਹੀਨਿਆਂ ਤੇ ਗੋਲਕ ਗਿਣੀ ਆ, ਠੀਕ ਆ ਨਾ ਜੀ, ਅੱਜ ਆਪਾਂ ਇਹਨਾਂ ਨੂੰ ਤਨਖਾਹ ਦੇ ਦੇਣੀ ਆ, ਬਾਕੀ ਚਲੋ ਹੋਰ ਜਿਹੜਾ ਕੋਈ ਰਾਸ਼ਨ ਪਾਣੀ ਦਾ ਹੋਇਆ ਥੋੜ੍ਹੇ ਘਣੇ ਪੈਸੇ ਆਪਾਂ ਉਹ ਦੇ ਦਿੰਦੇ ਆ।
ਜੀ।
ਤੇ ਦੂਸਰੀ ਬੇਨਤੀ ਇਹ ਆ ਵੀ ਜਿਹੜਾ ਠੇਕਾ ਜ਼ਮੀਨ ਹੁੰਦਾ, ਇਹ ਵੀ ਤੁਹਾਨੂੰ ਪਤਾ ਵੀ ਅੱਜ ਦੋ ਕਿਸ਼ਤਾਂ ਵਿੱਚ ਆਉਂਦਾ ਇਹ।
ਜੀ।
ਜਿਵੇਂ ਹੁਣ ਫਰਜ਼ ਕਰ ਲਓ ਵੀ ਪਹਿਲੀ ਕਿਸ਼ਤ ਮਈ ਦੇ ਵਿੱਚ ਆਊਗੀ, ਉਸ ਤੋਂ ਅੱਗੇ ਨਵੰਬਰ ਮਹੀਨੇ 'ਚ ਆਊਗੀ, ਇਸ ਤਰ੍ਹਾਂ ਹੁੰਦਾ ਜੀ।
ਜੀ ਜੀ ਜੀ। ਜਿਵੇਂ ਹੁਣ ਇੱਧਰ ਸੇਵਾਦਾਰ ਬੈਠੇ ਨੇ, ਇਹ ਰਾਤ ਦਾ ਪਹਿਰੇਦਾਰ ਦਿੰਦੇ, ਇੱਥੇ ਚੌਂਕ ਹੁੰਦਾ ਇਹਨਾਂ ਦਾ ਪਹਿਰਾ। ਇਹਨਾਂ ਦੀ ਕਹਿੰਦੇ 6 ਮਹੀਨਿਆਂ ਦੀ ਜਿਹੜੀ ਤਨਖਾਹ ਰੁਕੀ ਹੋਈ ਹੈ, ਕੀ ਉਹ 6 ਮਹੀਨੇ ਦੀ ਤਨਖਾਹ ਅੱਜ ਗੋਲਕ ਦੀ ਗਿਣਤੀ ਹੋਈ ਹੈ, ਇਹਨਾਂ ਨੂੰ 6 ਮਹੀਨੇ ਦੀ ਪੂਰੀ ਮਿਲ ਜੂ ਜਾਂ ਉਹਦੀ ਅੱਧੀ 3 ਮਹੀਨੇ ਦੀ ਮਿਲੂਗੀ?
ਨਹੀਂ, ਉਹੀ ਤਾਂ ਮੈਂ ਤੁਹਾਨੂੰ ਸਮਝਾਉਣ ਦੀ ਕੋਸ਼ਿਸ਼ ਕਰਦਾ ਨਾ ਜੀ। ਜਿਵੇਂ ਹੁਣ ਫਰਜ਼ ਕਰ ਲਓ ਵੀ ਗਿਣਤੀ ਗੋਲਕ 80-85 ਹਜ਼ਾਰ ਰੁਪਇਆ 2 ਮਹੀਨਿਆਂ ਤੋਂ ਨਿਕਲ ਆਈ, 74-75 ਹਜ਼ਾਰ ਰੁਪਇਆ ਪੇ ਬਿੱਲ ਬਣਦਾ ਆਪਣਾ, ਠੀਕ ਹੈ ਨਾ ਜੀ।
ਹੂੰ ਜੀ।
ਇਸ ਹਿਸਾਬ ਨਾਲ ਫਿਰ ਆਪਾਂ ਇਹਨਾਂ ਨੂੰ ਇੱਕ ਇੱਕ ਮਹੀਨੇ ਦੀ ਦੇਵਾਂਗੇ ਨਾ, ਇਸ ਤਰ੍ਹਾਂ ਜੀ।
ਹੂੰ ਜੀ। ਗੁਰੂ ਘਰ ਦੇ ਤੁਸੀਂ ਸਾਰੇ ਵੇਖਿਆ ਹੁਣ ਅੰਦਰਲੇ ਪਾਸੇ ਜਿੱਥੇ ਆਪਣੇ ਬਾਬੇ ਦੇ ਬੀੜਾਂ ਪਈਆਂ ਹੁੰਦੀਆਂ, ਪਿਛਲੇ ਪਾਸੇ ਰੁਮਾਲੇ ਪਏ ਆ, ਉਹ ਐ ਖਲਾਰੇ ਪਏ ਆ ਥੱਲੇ ਪਾਸੇ, ਵਧੀਆ ਚਿਣਕੇ ਕਿਉਂ ਨਹੀਂ ਰੱਖੇ? ਵਧੀਆ ਕਿਉਂ ਨਹੀਂ ਉਹਨਾਂ ਦੇ ਜਾਣੀ ਕਿ ਅਲਮਾਰੀਆਂ ਬਣਾ ਕੇ ਤਹਿਆ ਮਾਰ ਕੇ ਉਸ ਤਰ੍ਹਾਂ ਕਿਉਂ ਨਹੀਂ ਰੱਖੇ, ਜਿਵੇਂ ਐ ਗਠਲੀਆਂ ਦੇ ਗਠਲੀਆਂ ਖਲਾਰੀਆਂ ਪਈਆਂ ਥੱਲੇ?
ਗੱਲ ਇਸ ਤਰ੍ਹਾਂ ਜੀ, ਦੇਖੋ ਤੁਸੀਂ ਵੀ ਜਦੋਂ ਆਪਾਂ ਅਚਨਚੇਤ ਕਿਸੇ ਦੇ ਵੀ ਘਰੇ ਜਾਵਾਂਗੇ ਆਪਾਂ, ਠੀਕ ਹੈ ਨਾ ਜੀ, ਤੇ ਤੁਹਾਨੂੰ ਖਲਾਰਾ ਹੀ ਖਿਲਰਾ ਦਿਸੂਗਾ।
ਹੂੰ ਹੂੰ ਹੂੰ
ਇਹ ਤਾਂ ਫਿਰ ਵੀ ਚਲੋ ਪ੍ਰਮਾਤਮਾ ਦਾ ਗੁਰੂ ਘਰ ਦਾ ਐਡਾ ਦਰ ਆ ਵੀ ਕਈ ਵਾਰੀ ਮਹਾਰਾਜ ਦਾ ਸਰੂਪ ਕੋਈ ਸਿੰਘ ਲੈ ਗਿਆ ਜਾਂ ਕੋਈ ਆ ਗਿਆ ਹਨਾ, ਉਹ ਸਾਡੇ ਗ੍ਰੰਥੀ ਸਿੰਘ ਇੱਥੇ ਹਾਜ਼ਰ ਨਹੀਂ, ਉਹ ਸਮਾਨ ਉਸੇ ਤਰ੍ਹਾਂ ਰੱਖ ਗਿਆ, ਉਹ ਚਲੋ ਮਾੜਾ ਮੋਟਾ ਖਿੱਲਰ ਜਾਂਦਾ, ਇਹਦੇ 'ਚ ਕੋਈ ਸ਼ੱਕ ਵਾਲੀ ਗੱਲਬਾਤ
ਹੂੰ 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 ਨਹੀਂ, ਮਾੜਾ ਮੋਟਾ ਨਹੀਂ ਗਾ, ਜੇ ਆਪਾਂ ਹੁਣ ਵੀ ਜਾ ਵੜੀਏ ਸ਼ਾਇਦ ਹੁਣ ਵੀ ਖਿਲਰੇ ਹੋਣਗੇ, ਆਪਾਂ ਚੱਲ ਵੜਦੇ ਹਾਂ, ਹੁਣ ਵੀ ਚੱਲ ਵੜਦੇ, ਹੁਣ ਵੀ ਖਿਲਰੇ ਹੋਣਗੇ, ਉੱਥੇ ਚੱਲ ਵੜਦੇ ਹਾਂ ਆਪਾਂ, ਹੁਣ ਵੀ ਖਿਲਰੇ ਆ।
ਨਹੀਂ। ਮੇਰੀ
ਦੂਜੀ ਗੱਲ ਜਿਹੜੀ ਮੈਂ ਗੱਲ ਕਰਦਾ ਸੀ, ਮੁਲਾਜ਼ਮ ਤੁਸੀਂ ਕਹਿੰਦੇ ਸਾਡੇ ਕੋਲ ਇੰਨੇ ਆ, ਸਫਾਈ ਤੁਹਾਥੋਂ ਹੱਥੋਂ ਹੋ ਨਹੀਂ ਰਹੀ ਗੁਰੂ ਘਰ ਦੀ, ਰੁਮਾਲੇ ਤੁਹਾਥੋਂ ਨਹੀਂ ਸਾਂਭੇ ਜਾ ਰਹੇ, ਤਨਖਾਹ ਇਹਨਾਂ ਨੂੰ ਨਹੀਂ ਦਿੱਤੀਆਂ ਜਾ ਰਹੀਆਂ।
ਨਹੀਂ, ਦੇਖੋ ਜੀ, ਸਫਾਈ ਕਿਉਂ ਨਹੀਂ ਹੋ ਰਹੀ? ਤੁਹਾਨੂੰ ਮੈਂ ਉਹੀ ਮੈਂ ਤੁਹਾਨੂੰ ਵੇਖੋ ਜੀ, ਵੇਖੋ ਨਹੀਂ, ਕੋਈ ਗੱਲ ਨਹੀਂ, ਦੇਖ ਲਓ ਤੁਸੀਂ, ਦੇਖਣ ਦਾ ਤੁਹਾਡਾ ਫਰਜ਼ ਬਣਦਾ।
ਆਪਾਂ ਵੇਖ ਲਈਏ ਮਾੜਾ ਚੱਲ ਗਏ, ਜੇ ਆਪਾਂ ਰੁਮਾਲਿਆਂ ਦੀ ਗੱਲ ਚੱਲ ਗਏ ਜੀ। ਹੂੰ
ਸਾਡਾ ਜਿੱਥੇ ਗੁਰੂ ਸਾਹਿਬਾਨ ਜਾਣੀ ਕਿ ਸੁੱਖ ਆਸਣ ਹੁੰਦੇ ਆ ਸੱਚਖੰਡ, ਉਹਦੀ ਹੁਣੇ ਜਾ ਕੇ ਦੇਖ ਲਓ, ਸਫਾਈ ਤੁਹਾਨੂੰ ਵਧੀਆ ਤਰੀਕੇ ਨਾਲ ਮਿਲੂਗੀ, ਠੀਕ ਹੈ ਨਾ ਜੀ।
ਹੂੰ ਜੀ।
ਰੁਮਾਲੇ ਸਾਹਿਬ ਆ, ਉਹ ਤੁਸੀਂ ਜਾ ਕੇ ਦੇਖ ਲਓ। ਤੁਹਾਨੂੰ ਦੱਸੀ ਜਾਂਦੇ ਆ ਵੀ ਜਦੋਂ ਦੋ ਸਾਡੇ ਕੋਲੇ ਗ੍ਰੰਥੀ ਸਿੰਘ ਆ, ਤੀਜਾ ਕਥਾਵਾਚਕ ਹੋ ਗਿਆ, ਚੌਥਾ ਸਾਡੇ ਕੋਲੇ ਸੇਵਾਦਾਰ ਹੋ ਗਿਆ ਦਰਬਾਰ ਸਾਹਿਬ ਦੇ ਵਿੱਚ, ਤੇ ਸਫਾਈ ਕਿਉਂ ਨਾ ਹੋਊਗੀ, ਪ੍ਰਬੰਧ ਕਿਉਂ ਨਾ ਹੋਊਗਾ ਜੀ, ਠੀਕ ਹੈ ਨਾ ਜੀ।
ਜੀ। ਹੂੰ ਹੂੰ ਜੀ। ਜੀ ਜੀ ਜੀ। ਇੱਕ ਵੇਖੋ ਬੇਅਦਬੀ ਦੀਆਂ ਘਟਨਾ ਕਿੰਨੀਆਂ ਪੰਜਾਬ ਦੇ ਵਿੱਚ ਹੋ ਰਹੀਆਂ। ਲੋਕ ਕਹਿੰਦੇ ਆ ਵੀ ਹੁਣ ਤੁਹਾਡੇ ਵੀ ਇੱਥੇ ਇੱਕ ਚੂਹੀ ਸੀ ਸੱਚਖੰਡ ਜਿੱਥੇ ਬਣਿਆ, ਲੋਕ ਕਹਿ ਰਹੇ ਆ ਵੀ ਇਹਨੂੰ ਸਹੀ ਕਰਾ ਦਿਓ, ਕਹਿੰਦੇ ਮਾੜਾ ਜਿਹਾ ਉੱਥੇ ਕੱਪੜਾ ਲਾ ਦਿੰਦੇ ਆ, ਉੱਥੇ ਮੀਂਗਣਾ ਪਈਆਂ, ਉੱਥੇ ਪਿੰਜਰਾ ਵੀ ਵਿਖਾਇਆ ਸੀ ਚੂਹੀ ਦਾ।
ਇਹ ਤੁਹਾਡੇ ਹੀ ਜਾਣੀ ਕਿ ਸਵਾਲ ਦਾ ਜਵਾਬ ਤੁਸੀਂ ਆਪ ਹੀ ਦੇਤਾ ਜੀ। ਵੇਖੋ ਵੀ ਜੇ ਚੂਹੀ ਆਉਂਦੀ ਹੈ ਤੇ ਅਕਸਰ ਚੂਹੀ ਵਾਸਤੇ ਪਿੰਜਰਾ ਹੀ ਲਾਵਾਂਗੇ ਆਪਾਂ, ਜਾਂ ਉਹਦਾ ਕੋਈ ਨਾ ਕੋਈ ਪ੍ਰਬੰਧ ਤਾਂ ਕਰਾਂਗੇ, ਠੀਕ ਹੈ ਨਾ ਜੀ।
ਹੂੰ ਹੂੰ
ਬਾਕੀ ਦੂਸਰੀ ਬੇਨਤੀ ਇਹ ਆ ਵੀ ਜਦੋਂ ਮੈਨੂੰ ਇਹਨਾਂ ਨੇ ਧਿਆਨ ਦੇ ਵਿੱਚ ਸਾਡੇ ਗੱਲ ਲਿਆਂਦੀ ਨਾ ਵੀ ਉੱਥੇ ਬਾਰ ਦੇ ਥੱਲੇ ਦੀ ਵੀ ਉਹ ਜਾਨਵਰ ਲੰਘ ਜਾਂਦਾ ਗਾ, ਅਸੀਂ ਉਹਦੇ ਨਾਲ ਦੀ ਨਾਲ ਉਹਦੇ ਜਿਹੜਾ ਸਾਡਾ ਪ੍ਰਬੰਧ ਬਣਦਾ ਸੀਗਾ ਉਹਦੇ ਫੱਟੀ ਵਗੈਰਾ ਲਵਾਤੀ ਸੀਗੀ ਉਹ, ਠੀਕ ਆ ਨਾ ਜੀ।
ਹੂੰ ਹੂੰ ਉਹ ਕਹਿੰਦੇ ਵੀ ਕੱਪੜਾ ਜਿਹਾ ਲਾਇਆ ਹੋਇਆ ਵਧੀਆ ਉੱਥੇ, ਜਾਣੀ ਕਿ ਜਿਹੜਾ ਪ੍ਰੋਪਰ ਪ੍ਰਬੰਧ ਕਰਨਾ ਸੀ ਉਵੇਂ ਨਹੀਂ ਕੀਤਾ ਹੋਇਆ।
ਨਹੀਂ, ਫੱਟੀ ਦੇਖ ਲਓ ਜੀ ਤੁਸੀਂ ਜਾ ਕੇ ਹੁਣ, ਵਧੀਆ ਫੱਟੀ ਲਾਈ ਵੀ ਉਦੋਂ ਹੀ ਲਾਤੀ ਸੀ ਨਾਲੇ ਉਹ, ਕਿਉਂਕਿ ਦੇਖੋ ਹਰੇਕ ਜਿਹੜਾ ਗੁਰਸਿੱਖ ਹੁੰਦਾ ਨਾ, ਗੁਰੂ ਸਾਹਿਬਾਨ ਦੀ ਜਿਹੜੀ ਸੇਵਾ ਜਾਂ ਮਰਿਆਦਾ, ਉਹਦੇ ਵੱਲ ਉਹ ਫੁੱਲ ਧਿਆਨ ਰੱਖਦਾ ਗਾ।
ਹੂੰ ਜੀ। ਜੀ।
ਠੀਕ ਹੈ ਨਾ ਜੀ? ਤੇ ਤੁਸੀਂ ਆਪ ਸਿਆਣੇ ਹੋ, ਜਦੋਂ ਸਾਡੇ ਕੋਲੇ ਗ੍ਰੰਥੀ ਸਿੰਘ ਹੈਗੇ ਆ, ਕਥਾਵਾਚਕ ਹੈਗੇ ਆ, ਇਹ ਸਾਰਾ ਆਪਦਾ ਪ੍ਰਬੰਧ ਵਧੀਆ ਕਰਦੇ ਆ ਇਹ।
ਜੀ।
ਠੀਕ ਹੈ ਨਾ ਜੀ? ਹਾਂਜੀ। ਬਾਕੀ ਜਿੱਥੇ ਜੇ ਕੋਈ ਗੱਲਬਾਤ ਇਹਨਾਂ ਨੂੰ ਕਹਿਣ ਵਾਲੀ ਹੁੰਦੀ ਆ, ਉਹ ਹੱਥ ਬੰਨ੍ਹ ਕੇ ਬਾਬਾ ਜੀ ਨੂੰ ਬੇਨਤੀ ਕਰ ਦਈਦੀ ਆ, ਉਹ ਸੁਧਾਰ ਲਿਆ ਦਿੰਦੇ ਆ।
ਜੀ, ਆਪਾਂ ਘਰ ਦੇ ਵਿੱਚ ਸਫਾਈ ਸਾਲ ਤੋਂ ਕਰਦੇ ਹਾਂ ਤਕਰੀਬਨ, ਜੋ ਦੀਵਾਲੀ ਹੁੰਦੀ ਹੈ ਕਰਦੇ ਹਾਂ ਆਪਾਂ ਘਰਾਂ ਦੇ ਵਿੱਚ।
ਹਾਂਜੀ, ਬਿਲਕੁਲ ਕਰਦੇ ਹਾਂ।
ਤੇ ਗੁਰੂ ਘਰ ਦੀ ਕਿਉਂ ਨਹੀਂ ਹੋ ਰਹੀ?
ਕਿਹੜੀ ਗੱਲ ਦੀ ਨਹੀਂ ਹੋ ਰਹੀ?
ਉਹ ਕਹਿੰਦੇ ਰੰਗ ਕਿੰਨਾ ਚਿਰ ਹੋ ਗਿਆ ਗੁਰੂ ਘਰ ਹੋਏ ਨੂੰ?
ਦੇਖੋ, ਤੁਹਾਨੂੰ ਫਿਰ ਮੈਂ ਉਹ ਵੀ ਦੱਸਿਆ ਨਾ ਜੀ, ਜਿਵੇਂ ਹੁਣ ਫਰਜ਼ ਕਰ ਲਓ ਵੀ ਰੂਟੀਨ ਮੁਤਾਬਕ ਦੇ ਵਿੱਚ ਜਿਵੇਂ ਹੁਣ ਪਿੱਛੇ ਸਾਡਾ ਜਨਰੇਟਰ ਖਰਾਬ ਹੋ ਗਿਆ, ਠੀਕ ਹੈ ਨਾ ਜੀ, ਉਹਦਾ ਬੋਰ ਵਗੈਰਾ ਕਰਾਉਣਾ ਪਿਆ ਤੇ ਉਹਦੇ ਤੇ 35-40 ਹਜ਼ਾਰ ਰੁਪਈਆ ਲੱਗ ਗਿਆ। ਜਦੋਂ ਐ ਅਚਨਚੇਤ ਕੋਈ ਗੁਰੂ ਘਰ ਦੇ ਵਿੱਚ ਖਰਚਾ ਨਿਕਲ ਆਉਂਦਾ, ਫਿਰ ਕਈ ਵਾਰੀ ਕੋਈ ਰੰਗ ਰੋਗਣ ਰਹਿ ਵੀ ਜਾਂਦਾ ਜੀ। ਠੀਕ ਹੈ ਨਾ ਜੀ?
ਚਲੋ 1 ਸਾਲ ਹੋ ਗਿਆ, 2 ਸਾਲ ਹੋ ਗਏ, ਕਹਿੰਦੇ 5 ਸਾਲ ਹੋ ਗਏ ਗੁਰੂ ਘਰ ਰੰਗ ਨਹੀਂ ਹੋਇਆ।
ਨਹੀਂ, ਇਹ ਗੱਲਾਂ ਤਾਂ ਬਿਲਕੁਲ ਬੇਬੁਨਿਆਦ ਹੈ ਜੀ, ਕਿਉਂਕਿ ਤੁਹਾਨੂੰ ਬਿੱਲ ਵਗੈਰਾ ਵਿਖਾ ਦਾਂਗੇ। ਵੱਧ ਤੋਂ ਵੱਧ ਸਾਲ ਜਾਂ 2 ਸਾਲ ਹੋਏ ਹੋਣਗੇ, ਇਹ ਤੋਂ ਵੱਧ ਟਾਈਮ ਨਹੀਂ ਹੋਇਆਗਾ ਰੰਗ ਕਰਾਏ ਨੂੰ। ਹਾਂਜੀ
ਜੀ।